ਨਾਮ ਸਚਿਨ ਬਜਾਜ ਹੈ, ਮੈਂ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਅੰਮ੍ਰਿਤਸਰ the president ਹਾਂ ਔਰ ਇਹ ਮੇਰੇ ਚੇਅਰਮੈਨ ਹੈ ਕਮੇਟੀ ਦੇ, ਇਹਨਾਂ ਦਾ ਨਾਮ ਵਰਿੰਦਰ ਮਾਂਟਾ ਜੀ ਹੈ ਔਰ ਇਹ ਸਾਰੀ ਮੇਰੀ ਟੀਮ ਹੈ। ਔਰ ਮੈਂ ਧੰਨਵਾਦੀ ਹਾਂ ਐਸੋਸੀਏਸ਼ਨ ਜਿਹੜੀ ਗੁਰਦਾਸਪੁਰ ਤੋਂ ਆਏ ਨੇ ਨੀਟੂ ਵੀਰ ਜੀ ਤੇ ਨਾਲ ਉਹਨਾਂ ਦੀ ਟੀਮ, ਔਰ ਧੰਨਵਾਦੀ ਹਾਂ ਮੈਂ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਪਠਾਨਕੋਟ ਦਾ, ਜਿਹੜੀ ਇਹਨਾਂ ਦੀ ਟੀਮ ਵੀ ਇੱਥੇ ਪਹੁੰਚੀ ਹੈ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਕਿ ਅੱਜ ਅਸੀਂ ਇੱਕ ਐਗਜ਼ੀਬਿਸ਼ਨ ਜਿਨ੍ਹਾਂ ਦਾ ਅਨਾਉਂਸ ਕਰਨ ਵਾਸਤੇ, ਉਹ ਅਜੇ ਥੋੜੀ ਦੇਰ 'ਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਸ ਵਾਸਤੇ ਇਕੱਠੇ ਹੋਏ ਹਾਂ। ਔਰ ਖਾਸ ਕਰਕੇ ਇਕੱਠੇ ਹੋਏ ਹਾਂ ਭਾਜੀ, ਜੋ ਪਿਛਲੇ ਦਿਨ ਇੱਕ ਮਤਭੇਦ ਚਾਲੂ ਹੋਇਆ ਸੀ, ਕੁਝ ਸ਼ਰਾਰਤੀ ਤੱਤਵਾਂ ਨੇ ਇੱਕ ਵਾਇਰਲ ਕੀਤੀ ਸੀਗੀ ਪੰਜਾਬ ਫੋਕਸ ਦੇ ਵਿੱਚ ਪਿਕਚਰ ਕਿ ਇੱਕ ਜਨਰਲ ਕਮੇਟੀ ਦੇ ਵਿੱਚ ਕੁਝ ਲੋਕ ਸ਼ਾਮਿਲ ਹੋਏ ਔਰ ਉਹਨਾਂ ਨੇ ਇਹ ਕਹਿ ਦਿੱਤਾ ਜੀ ਕਿ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਅੰਮ੍ਰਿਤਸਰ ਨੂੰ ਭੰਗ ਕੀਤਾ ਜਾਂਦਾ ਹੈ। ਭਾਜੀ, ਇੰਨੀ ਸਾਰੀ ਪਬਲਿਕ ਖੜੀ ਹੈ, ਤੁਹਾਨੂੰ ਲੱਗਦਾ ਕਿ ਇਹ ਐਸੋਸੀਏਸ਼ਨ ਭੰਗ ਹੋ ਸਕਦੀ ਹੈ? ਭਾਈ ਦੱਸੋ, ਜਵਾਬ ਦਿਓ ਸਾਰੇ।
ਹਾਂਜੀ ਭਾਜੀ, ਕਿਸੇ ਨੇ ਕੋਈ ਜ਼ਬਰਦਸਤੀ ਕੀਤੀ ਤੁਹਾਡੇ ਨਾਲ ਸਾਰਿਆਂ ਨੇ? ਹਾਂਜੀ।
ਪਿਆਰ ਨਾਲ ਆਏ ਸਾਰੇ ਜੀ, ਪਿਆਰ ਨਾਲ ਬੱਜੇ ਤੁਹਾਡੇ ਨਾਲ।
ਠੀਕ ਹੈ ਭਾਜੀ, ਤੁਹਾਨੂੰ ਜਵਾਬ ਤੇ ਮਿਲ ਗਿਆ ਹੋਏਗਾ ਭਾਜੀ। ਔਰ ਜਿਨ੍ਹਾਂ ਨੇ ਇਹ ਕੰਮ ਕੀਤਾ, ਮੈਂ ਚਾਹਾਂਗਾ ਪੰਜਾਬ ਫੋਕਸ ਵਾਲਿਆਂ ਨੇ ਉਹਨਾਂ ਨਾਲ ਸਵਾਲ ਜਵਾਬ ਕੀਤੇ ਜਾਣ ਕਿ ਉਹਨਾਂ ਨੇ ਇਹ ਸਿਰਫ ਕੀ ਚੀਜ਼ਾਂ ਕਿਉਂ ਕੀਤੀਆਂ ਨੇ। ਔਰ ਬਿਨਾਂ ਪ੍ਰੈਸ ਨੋਟ ਜਿਹੜਾ ਇੱਕ ਛਪਾਈ ਦੇ ਦੌਰਾਨ ਇੱਕ ਸਿੰਪਲ ਪੇਪਰ ਦੇ ਦੇ ਤੁਹਾਨੂੰ ਦਿੱਤਾ ਗਿਆ, ਉਹ ਇੱਕ ਰਾਈਟ ਤਰੀਕਾ ਨਹੀਂ ਹੈ, ਕਿਉਂਕਿ ਨਾ ਤੇ ਉਹ ਕਿਸੇ ਕਮੇਟੀ ਨਾਲ ਜੁੜੇ ਔਰ ਨਾ ਹੀ ਕਿਸੇ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਜੁੜੇ ਹੈ, ਤੇ ਇਹ ਉਹਨਾਂ ਦੀ ਜਵਾਬਦੇਹੀ ਤੁਹਾਡੀ ਬਣਦੀ ਹੈ। ਠੀਕ ਹੈ ਜੀ। ਦੂਸਰੀ ਗੱਲ, ਇਹ ਸਾਡੇ ਜਿਹੜੇ ਮਾਨਯੋਗ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟਸ ਆਏ ਨੇ, ਤੁਸੀਂ ਇਹਨਾਂ ਨਾਲ ਇਹਨਾਂ ਦੇ ਵਿਚਾਰ ਸਾਂਝੇ ਕਰੋ।
ਸਰ, ਜੇ ਅੱਜ ਅੱਜ ਕੀ ਮੀਟਿੰਗ ਕੀਤੀ, ਜਿਵੇਂ ਅੱਗੇ ਆਏ ਹੋਏ ਆ, ਤੇ ਕੀ ਮਸਲਾ ਕੀ ਹੋਇਆ ਹੁਣ?
ਸਰ, ਮਸਲਾ ਕੁਛ ਨਹੀਂ ਹੈ, ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਆਉਣ ਵਾਲੀ ਵੀਹ ਔਰ ਇੱਕੀ ਸਤੰਬਰ, ਸੌਰੀ, ਇੱਕੀ ਔਰ ਬਾਈ ਸਤੰਬਰ ਨੂੰ ਅਸੀਂ ਸਰ ਇੱਕ ਫੋਟੋਗ੍ਰਾਫੀ ਮੇਲਾ ਕਰਾਉਣ ਜਾ ਰਹੇ ਹਾਂ, ਜੋ ਕਿ ਇੱਕ ਮਾਝੇ ਲੈਵਲ ਦਾ ਹੈ ਔਰ ਸਾਰੇ ਹੀ ਫੋਟੋਗ੍ਰਾਫਰਾਂ ਵਾਸਤੇ ਨਵੀਂ ਨਵੀਂ ਆਉਣ ਵਾਲੀ ਤਕਨੀਕਾਂ ਬਾਰੇ ਇਹਨਾਂ ਨੂੰ ਜਾਗਰੂਕ ਕਰਾਇਆ ਜਾਏਗਾ। ਔਰ ਇਹ ਇੱਕ ਸੰਮੇਲਨ ਐਗਜ਼ੀਬਿਸ਼ਨ ਦਾ ਨਹੀਂ ਹੁੰਦਾ, ਇੱਕ ਦੂਜੇ ਦੇ ਨਾਲ ਮਿਲਣਾ ਜੁਲਣਾ, ਆਪਣੇ ਵਿਚਾਰ ਸਾਂਝੇ ਕਰਨ ਦਾ ਇੱਕ ਮੇਲਾ ਹੁੰਦਾ ਔਰ ਇਹ ਇੱਕ ਸਾਲ ਬਾਅਦ ਆਉਂਦਾ ਹੈ, ਇਹਦਾ ਸਾਰਿਆਂ ਨੂੰ ਹੀ ਇੰਤਜ਼ਾਰ ਰਹਿੰਦਾ ਹੈ। ਔਰ ਅਗਰ ਅੱਜ ਇਹ ਤੁਹਾਡੇ ਸਾਹਮਣੇ ਹੁਣੇ ਥੋੜ੍ਹੀ ਦੇਰ ਚ ਪੋਸਟਰ ਰਿਲੀਜ਼ ਕਰਦੇ, ਇਹ ਵਿਚਾਰ ਸਾਂਝੇ।
ਮੇਰਾ ਨਾਮ ਸ਼ਿਵ ਸੈਨੀ ਹੈ ਜੀ, ਪਠਾਨਕੋਟ ਤੋਂ ਆਇਆ।
ਹਾਂਜੀ ਭਾਈ, ਤੁਹਾਡਾ ਨਾਮ?
ਸਾਡੀ ਪਠਾਨਕੋਟ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਆ।
ਕੰਪਨੀ ਵਾਲ ਆਏ ਹੋ, ਅੱਜ ਦੀ ਮੀਟਿੰਗ ਰੱਖੀ ਹੈ, ਇਹਦੇ ਬਾਰੇ ਕੀ ਕਹਿਣਾ?
ਮੀਟਿੰਗ ਰੱਖੀ ਹੈ, ਇਹਦੇ ਬਾਰੇ ਮੈਂ ਸਭ ਤੋਂ ਪਹਿਲੇ thanks ਕਰਨਾ ਚਾਹੁੰਦਾ ਸਾਡੇ ਪਠਾਨ ਆਪਣੇ ਅੰਮ੍ਰਿਤਸਰ ਟੀਮ ਦਾ, ਪੂਰੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਕੱਲ੍ਹ ਆ ਕੇ ਸਮਝਾਇਆ ਕਿ ਕੱਲ੍ਹ ਆਪਾਂ ਆਪਣਾ ਬਾਈ ਇੱਕੀ ਇੱਕੀ ਬਾਈ ਨੂੰ ਸਤੰਬਰ ਨੂੰ ਆਪਾਂ ਇੱਥੇ ਬਹੁਤ ਵੱਡੀ ਐਗਜ਼ੀਬਿਸ਼ਨ ਲਗਾ ਰਹੇ ਹਾਂ, ਜਿਹਦੇ ਵਿੱਚ ਹਰ ਪ੍ਰਕਾਰ ਦੇ ਮਤਲਬ ਕਿ ਕੰਪਨੀ ਆਏਗੀ, ਕਮ ਕੈਮਰੇ ਵਾਲੇ ਹੋ ਗਏ, ਤੁਹਾਡੇ ਪੇਪਰ ਵਾਲੇ, ਹਰ ਆਲ ਓਵਰ ਜੋ ਵੀ ਸਾਡੀ ਲਾਈਨ 'ਚ ਯੂਜ਼ ਹੋ ਰਿਹਾ। ਉਹਦੇ ਲਈ ਸਾਨੂੰ ਸਾਰੇ ਫੋਟੋਗ੍ਰਾਫਰ ਇੱਥੇ ਆਉਣ, ਇਕੱਠੇ ਹੋਣ। ਆਪਾਂ ਇਹਦੇ ਨਾਲ ਦਿਲੋਂ ਪੂਰੀ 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 ਐਸੋਸੀਏਸ਼ਨ ਨੂੰ ਪਠਾਨਕੋਟ ਦੀ ਇੱਥੇ ਲੈ ਕੇ ਆਵਾਂਗੇ ਅੰਮ੍ਰਿਤਸਰ। ਪਲੱਸ ਸਾਡੇ ਜੋ ਨਈ ਨਈ ਚੀਜ਼ਾਂ ਆਪਾਂ ਸਿੱਖ ਰਹੇ ਹਾਂ ਜਾਂ ਨਹੀਂ ਸਾਨੂੰ ਆਉਂਦੀਆਂ, ਉਹ ਇੱਥੋਂ ਸਿੱਖਣ ਨੂੰ ਸਾਡੇ ਕੋਲ ਮਿਲੇਗੀ। ਇਹ ਸਾਡੇ ਕੋਲ ਪਠਾਨਕੋਟ ਆਏ, ਤਿੰਨ ਘੰਟੇ ਸਾਡੇ ਲਈ ਕੱਢੇ ਇਹਨਾਂ ਨੇ, ਸਾਨੂੰ ਇੰਨੀ ਨਵੀਂ ਨਵੀਂ ਆਪਣਾ ਬਰੀਕੀਆਂ ਸਮਝਾਈਆਂ ਕਿ ਆਪਣਾ ਐਸੋਸੀਏਸ਼ਨ ਕਿੱਦਾਂ ਚਲਾਉਣੀ ਹੈ, ਕਿੱਦਾਂ ਵਰਕ ਕਰ ਰਹੇ ਹੋ ਤੁਸੀਂ, ਕਿੱਦਾਂ ਕਰਨਾ ਅੱਗੇ। ਆਪਾਂ ਇਹਨਾਂ ਕੋਲ ਸਿੱਖੀਆਂ। ਇਸੀ ਕਰਕੇ ਆਪਾਂ ਸਪੈਸ਼ਲ ਇਹਦੇ ਲਈ ਟਾਈਮ ਕੱਢ ਕੇ ਆਪਾਂ ਸਪੈਸ਼ਲ ਇਹਦੇ ਨਾਲ ਜੁੜਨ ਆਏ ਹਾਂ, ਇੱਕ ਮਾਝਾ ਬੈਲਟ ਜੋੜ ਜੋੜਨ ਆਏ ਹਾਂ ਨਾਲ ਇਹਦੇ, ਕਿ ਸਾਡੀ ਪੂਰੀ ਟੀਮ ਇਹਦੇ ਨਾਲ ਰਹੇਗੀ ਇਹਦੇ ਨਾਲ।
ਸਰ, ਜਿਵੇਂ ਅੰਮ੍ਰਿਤਸਰ ਵਿੱਚ ਫੋਟੋਗ੍ਰਾਫਰ ਹੈਗੇ ਨੇ, ਇਹ ਕਿਵੇਂ ਜੁੜਨਗੇ ਤੁਹਾਡੇ ਨਾਲ? ਜਿਵੇਂ ਦੇਖੋ ਜੀ, ਜੇ ਮੈਂਬਰ ਨਹੀਂ ਹੈਗੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂਬਰ ਸਭ ਤੋਂ ਪਹਿਲੇ ਸਰ ਆਪਾਂ ਇਹਦੇ ਨਾਲ ਜੁੜਾਂਗੇ, ਇਹਦੇ ਨਾਲ ਜੁੜਾਂਗੇ ਤੇ ਸਾਡੇ ਰਾਹੀਂ ਇਹ ਸਾਡੇ ਨਾਲ ਜੁੜੇਗੇ, ਤੇ ਉਹਦੇ ਨਾਲ ਆਪਾਂ ਇੱਕ ਦੂਸਰੇ ਜਦੋਂ ਇਕੱਠੇ ਹੁੰਦੇ ਆ, ਫਿਰ ਹੀ ਇੱਕ ਦੂਸਰੇ ਵੱਲ ਸਾਥ ਦਿੰਦੇ ਆ। ਪਤਾ ਲੱਗਦਾ ਕਿ ਅੰਮ੍ਰਿਤਸਰੋਂ ਟੀਮ ਆਈ ਹੈ ਜਾਂ ਪਠਾਨਕੋਟ ਤੋਂ ਟੀਮ ਆਈ ਹੈ, ਤੇ ਇੱਕ ਦੂਸਰੇ ਤੇ ਤਾਲਮੇਲ ਬਣਿਆ ਰਹੇਗਾ ਤੇ ਇਸੇ ਤਰ੍ਹਾਂ ਆਪਾਂ ਨਾਲ ਜੁੜਦੇ ਰਹਾਂਗੇ ਸਾਰੇ।
ਮਤਲਬ ਇਹ ਕਿੰਨੇ ਕੁ ਮੈਂਬਰ ਹੋ ਗਏ ਜੀ ਤੁਹਾਡੇ ਜਿਹੜੇ ਪਠਾਨਕੋਟ ਜਾਂ ਇੱਥੋਂ ਅੰਮ੍ਰਿਤਸਰ?
ਮੇਰੇ ਸੌ ਪਲੱਸ ਮੈਂਬਰ ਹੋ ਗਏ ਪਠਾਨਕੋਟ ਦੇ।
ਅੱਛਾ,
ਸਾਡੀ ਜਾਰੀ ਹੈ ਕਿ ਢਾਈ ਸੌ ਤੋਂ ਲੈ ਕੇ ਤਿੰਨ ਸੌ ਤੱਕ ਮੈਂਬਰ ਇਕੱਠਾ ਕਰਨਾ ਪੂਰਾ ਡਿਸਟ੍ਰਿਕਟ ਲੈਵਲ ਦਾ।
ਜਿਹੜਾ ਕੀ ਕਹਿ ਰਹੇ ਆ, ਛੱਬੀ ਨੂੰ ਪ੍ਰੋਗਰਾਮ ਹੈਗਾ, ਉਹ ਕਿੱਥੇ ਕਰਾਇਆ ਜਾ ਰਿਹਾ?
ਸਰ, ਇੱਕੀ ਔਰ ਬਾਈ,
ਇੱਕੀ ਬਾਈ ਨੂੰ ਭਾਜੀ। ਇੱਕੀ ਬਾਈ ਨੂੰ ਪਠਾਨ
ਇੱਕੀ ਬਾਈ ਕਿੱਥੇ ਕਰਾਇਆ?
ਇੱਕੀ ਬਾਈ ਸਤੰਬਰ,
ਅੰਮ੍ਰਿਤਸਰ।
ਅੰਮ੍ਰਿਤਸਰ ਕਰਾਇਆ ਜਾ ਰਿਹਾ। ਕਿੱਥੇ ਇਹ?
ਹਾਂਜੀ,
ਹਾਂਜੀ, ਲਾ ਫਿਸਟਾ ਦੇ ਵਿੱਚ ਸਰ।
ਠੀਕ ਹੈ ਜੀ। ਮੈਂ
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਲੋਕਾਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ, ਇੱਕ ਤੇ ਭਾਈ ਉਹਨਾਂ ਦੀ ਟੀਮ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਕਿ ਇੱਥੇ ਘੱਟੋ ਘੱਟ ਡੇਢ ਸੌ ਬੰਦਾ, ਹਜੇ ਸਿਰਫ ਆਪਾਂ ਇੱਕ ਪੋਸਟਰ ਅਨਾਉਂਸ ਕਰਨ ਆਏ ਆ, ਤੇ ਜੇ ਭਾਈ ਉਹ ਕਹਿ ਰਹੇ ਕਿ ਮੇਰੇ ਕੋਲ ਤੇ ਘੱਟੋ ਘੱਟ ਪੰਦਰਾਂ ਸੌ ਬੰਦਾ ਹੈ, ਉਹਦੇ ਵੱਲ ਦੇਖ ਕੇ ਇਹ ਖੁਸ਼ੀ ਹੁੰਦੀ ਹੈ ਕਿ ਮੈਂ ਵੀ ਆਪਣਾ ਉੱਥੇ ਪਠਾਨਕੋਟ ਇਸ ਤੋਂ ਵੀ ਵੱਡਾ ਇੱਕ ਕਾਫਲਾ ਖੜਾ ਕਰਾਂ ਕਿ ਜਿਹਦੇ ਨਾਲ ਇੱਕ ਕਾਫਲਾ ਖੜਾ ਹੋਏਗਾ, ਉਹ ਅੰਮ੍ਰਿਤਸਰ ਜੁੜੇਗਾ ਨਾਲ ਆ ਕੇ, ਐਗਜ਼ੀਬਿਸ਼ਨ ਤੇ ਹੋਰ ਥੋੜਾ ਵਧੀਆ ਪ੍ਰਭਾਵ ਬਣੇਗਾ ਨਾਲ ਜੁੜੇਗਾ। ਤੇ ਉਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਚਿਨ ਜੀ ਦਾ।
ਗੁਰਦਾਸਪੁਰ ਫੋਟੋਗ੍ਰਾਫਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਇਆ।
ਅੱਜ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਫਿਲਹਾਲ ਅੱਜ ਆਪਣੇ ਸਚਿਨ ਬਜਾਜ ਜੀ ਦਾ ਪੂਰਾ ਸਮਰਥਨ ਆਪਣੀ ਐਸੋਸੀਏਸ਼ਨ ਵੱਲੋਂ ਮੈਂ ਕਰਨਾ ਹੈ, ਆਪਣੀ ਟੀਮ ਨਾਲ ਲੈ ਕੇ। ਸਾਡਾ ਮਤਲਬ ਅ, ਆਉਣ ਵਾਲੀ ਇੱਕੀ ਅ, ਤੇ ਬਾਈ ਅ, ਸਤੰਬਰ, ਇੱਕੀ ਬਾਈ ਸਤੰਬਰ ਹੀ ਹੈ ਨਾ ਸਰ? ਉਹਦੇ ਲਈ ਸਾਡੀ ਪੂਰੀ ਐਸੋਸੀਏਸ਼ਨ ਦਾ ਇਹਨਾਂ ਨੂੰ ਸਮਰਥਨ ਆ, ਅਸੀਂ ਨਾਲ ਇਹਨਾਂ ਦੇ।
ਮਗਰ ਜਿਵੇਂ ਦੇਖੋ ਜੀ, ਕਹਿ ਰਹੇ ਨਾ ਫੋਟੋਗ੍ਰਾਫਰ ਜਿਹੜੇ ਸਾਰੇ ਜੁੜੇ ਹੋਏ ਨੇ, ਅੰਮ੍ਰਿਤਸਰ ਤੋਂ ਵੀ ਜੁੜੇ ਆ, ਮਗਰ ਢਾਈ ਤਿੰਨ ਸੌ ਹੋ ਗਿਆ।
ਬਿਲਕੁਲ।
ਮਗਰ ਜਿਵੇਂ ਪ੍ਰੋਗਰਾਮ ਕਰਾਉਂਦੇ ਹੋ, ਹਰ ਸਾਲ ਕਰਾਉਂਦੇ ਹੋ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤਾਂ ਮੈਂਬਰਸ਼ਿਪ ਓਪਨ ਕੀਤੀ ਹੋਈ ਆ ਤੇ ਖੁੱਲਾ ਹੀ ਨਿਯੋਤਾ ਸਾਰੇ ਫੋਟੋਗ੍ਰਾਫਰਾਂ ਨੂੰ, ਤੁਸੀਂ ਵੀ ਐਸੋਸੀਏਸ਼ਨਾਂ ਦੇ ਨਾਲ ਜੁੜੋ ਤੇ ਐਸੋਸੀਏਸ਼ਨਾਂ ਦਾ ਇੱਕ ਹਿੱਸਾ ਬਣੋ। ਅ- ਸਾਡੀ ਗੁਰਦਾਸਪੁਰ ਦੀ ਮੈਂਬਰਸ਼ਿਪ ਵੀ ਓਪਨ ਆ ਤੇ ਸਾਡੇ ਕੋਲ ਚਾਰ ਸਾਢੇ ਚਾਰ ਸੌ ਆਲਰੇਡੀ ਮੈਂਬਰ ਸਾਡੇ ਨਾਲ ਜੁੜੇ ਹੋਏ ਨੇ।
ਉਹਨਾਂ ਦੇ I card ਬਣਾਏ ਜਾਂਦੇ ਆ?
ਹਾਂਜੀ ਸਰ, I card insurance ਕਰਵਾਈ ਦੀ ਆ ਉਹਨਾਂ ਦੀ, ਐਕਸੀਡੈਂਟ ਇੰਸ਼ੋਰੈਂਸ ਵੀ ਹੁੰਦੀ ਆ, I card ਹੁੰਦੇ ਆ। ਅ, ਹੋਰ ਉਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਫੈਸਿਲਿਟੀਆਂ ਜਿਹੜੀਆਂ ਸਾਡੀਆਂ ਅ, ਅਸੀਂ ਐਸੋਸੀਏਸ਼ਨ ਵੱਲੋਂ ਦਿੰਦੇ ਆ।
ਮੈਂਬਰਸ਼ਿਪ ਕਿੰਨੀ ਹੈਗੀ ਸੀ?
ਸਰ, ਮੈਂਬਰਸ਼ਿਪ ਤਾਂ ਸਾਡੀ ਦੋ ਸੌ ਰੁਪਇਆ ਪਰ ਮੰਥ ਸੀ ਗੁਰਦਾਸਪੁਰ ਦੀ। ਹਾਂਜੀ, ਪਰ ਇਹਨਾਂ ਦਾ ਮੈਨੂੰ ਪਤਾ ਨਹੀਂ।
ਅੰਮ੍ਰਿਤਸਰ ਜਿਵੇਂ ਹੁਣ ਹੈਗੇ ਆ।
ਦੇਖੋ ਜੀ, ਅੰਮ੍ਰਿਤਸਰ ਦਾ ਤੇ ਸਾਨੂੰ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਹੀ ਦੱਸ ਸਕਦੇ ਆ, ਠੀਕ ਹੈ ਨਾ?
ਠੀਕ ਹੈ ਜੀ।
ਇਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਾ ਹੈ ਕਿ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਅੰਮ੍ਰਿਤਸਰ ਵੱਲੋਂ ਫੋਟੋਗ੍ਰਾਫੀ ਮੇਲਾ ਮਾਝੇ ਦਾ ਕਰਵਾਇਆ ਜਾ ਰਿਹਾ ਹੈ। ਮਾਝਾ ਐਗਜ਼ੀਬਿਸ਼ਨ ਜਿਹੜੀ ਹੈ ਇੱਕੀ ਔਰ ਬਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਲਾ ਫਿਸਟਾ, ਲਾ ਫਿਸਟਾ ਜਿਹੜਾ ਹੈ opposite army gate ਛੇ ਨੰਬਰ, ਗੇਟ ਨੰਬਰ ਛੇ, ਖਾਸਾ ਕੈਂਪ ਔਰ ਅਟਾਰੀ ਰੋਡ ਦੇ ਉੱਤੇ ਮੌਜੂਦ ਹੈ। ਔਰ ਸਾਰਿਆਂ ਨੂੰ ਹੀ ਖੁੱਲਾ ਸੱਦਾ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ। ਔਰ ਜੋ ਕਿ ਐਸੋਸੀਏਸ਼ਨ ਦਾ ਇੱਕੋ ਹੀ ਮੈਸੇਜ ਹੈਗਾ ਕਿ ਜੋ ਵੱਖਰੀ ਵੱਖਰੀ ਐਸੋਸੀਏਸ਼ਨਾਂ ਚੱਲਦੀਆਂ ਪਈਆਂ ਸੀ, ਇੱਕੋ ਧਾਗੇ 'ਚ ਪ- ਮੋਤੀਆਂ ਦੀ ਤਰ੍ਹਾਂ ਪਰੋਈਆਂ ਜਾਣ ਤੇ ਆਪਾਂ ਇੱਕ ਮਾਲਾ ਦਾ ਸਰੂਪ ਲਿਆ ਜਾਏਗਾ। ਇਸ ਕਰਕੇ ਮੈਂ ਸਾਰੀਆਂ ਹੀ ਐਸੋਸੀਏਸ਼ਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਆਪਣਾ ਸਮਰਥਨ ਦਿੱਤਾ ਹੈ ਔਰ ਉਸ ਚੈਨ ਨੂੰ ਤੋੜਿਆ ਹੈ ਕਿ ਜਿਹੜੀ ਐਸੋਸੀਏਸ਼ਨ ਇੱਕ ਆਪਣੀ ਨਿੱਜੀ ਤੌਰ ਤੇ ਐਗਜ਼ੀਬਿਸ਼ਨ ਨੂੰ ਕਰਾਂਦੀ ਸੀ, ਅੱਜ ਮਿਲ ਕੇ ਕਰਾਈ ਜਾਏਗੀ। ਔਰ ਇਸ ਦੇ ਵਿੱਚ ਇੱਕ ਸਾਰਿਆਂ ਦੇ ਲਈ ਖੁਸ਼ਖਬਰੀ ਹੈ ਕਿ ਜੋ ਕਿ ਪਹਿਲੇ ਗਿਆਰਾਂ ਮੈਂਬਰੀ ਟੀਮ ਸੀ, ਮੈਂ ਟੀਮ ਇੱਕੀ ਮੈਂਬਰੀ ਕਰਾਂ- ਕਰਨ ਜਾ ਰਿਹਾ, ਜਿਹਦੇ ਵਿੱਚ ਪਹਿਲਾ ਪਹਿਲਾ ਪੜਾਅ ਮੇਰਾ ਜਿਨ੍ਹਾਂ ਦੇ ਨਾਲ ਮੇਰਾ ਇਲੈਕਸ਼ਨ ਹੋਇਆ ਸੀ, ਜਿਨ੍ਹਾਂ ਤੋਂ ਮੈਂ ਜੇਤੂ ਕਰਾਰ ਹੋਇਆ ਸੀ, ਉੱਥੇ ਵੀ ਮੈਂ ਕਿਹਾ ਸੀਗਾ ਕਿ ਕੰਮ ਮਿਲ ਕੇ ਕਰਾਂਗੇ, ਇੱਕ ਔਰ ਇੱਕ ਗਿਆਰਾਂ ਬਣਾਂਗੇ। ਅੱਜ ਮੈਂ ਆਪਣੀ ਟੀਮ ਦੇ ਵਿੱਚ, ਬਾਡੀ ਮੈਂਬਰ ਦੇ ਵਿੱਚ ਨਿੰਦੀ ਭਾਜੀ ਨੂੰ ਆਪਣੇ ਨਾਲ ਸ਼ਾਮਿਲ ਕੀਤਾ ਹੈ ਤੇ ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਕਰੋ ਭਾਜੀ, ਠੀਕ ਹੈ।
ਔਰ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੋਵੇਗਾ ਕਿ ਪਿਛਲੇ ਕੁਝ ਦਿਨ ਹੀ ਕੁਝ ਮਤਭੇਦਾਂ ਦੇ ਕਾਰਨ ਕਿ ਇੱਕ ਅਸਤੀਫਾ ਸਥਾਈ ਰੂਪ ਤੇ ਇੱਕ ਮਜ਼ਾਕ ਦੇ ਤੌਰ ਤੇ, ਮਜ਼ਾਕ ਹੀ ਕਹਿ ਸਕਦਾ, ਉਹ ਆਇਆ ਸੀ, ਅੱਜ ਉਹ ਵਾਪਸ ਸਾਡੇ ਵਿੱਚ ਸ਼ਾਮਿਲ ਹੋ ਗਏ ਨੇ ਸਾਡੇ ਵਿਰਕ ਭਾਜੀ, ਰਾਣੇ ਭਾਜੀ, ਬਿੱਟੀ ਰਾਣਾ ਜੀ,
ਰਾਣੇ ਹੈਲੋ। ਹਾਂ ਜੀ।
ਬਿੱਟੀ ਰਾਣਾ ਜੀ ਵੀ ਅੱਜ ਵਾਪਸ ਸਾਡੇ ਵਿੱਚ ਵਿਚਾਰ ਤੇ ਅੱਜ ਫਿਰ ਤੋਂ ਸਵਾਗਤ ਕਰੋ ਸਾਰਾ। ਇੱਕ ਵਾਰੀ ਫਿਰ ਜ਼ੋਰਦਾਰ ਤਾੜੀ ਹੋ ਜਾਏ ਯਾਰ ਸਾਰਿਆਂ ਲਈ। ਔਰ ਇੱਕ ਨਵੀਂ ਬਾਡੀ ਦੇ ਵਿੱਚ ਦੂਸਰਾ ਪੜਾਵ ਜਿਹੜਾ ਹੈ, ਉਹ ਹੈਗਾ ਸਾਡੇ ਗੋਲਡੀ ਵੀਰ ਜੀ। ਗੋਲਡੀ ਜੀ,
ਗੋਲਡੀ ਲਈ ਜ਼ੋਰਦਾਰ ਤਾੜੀਆਂ।
ਗੋਲਡੀ ਦੇ ਲਈ ਜ਼ੋਰਦਾਰ। ਕਿਉਂਕਿ ਮੈਂ ਪਹਿਲੇ ਹੀ ਕਹਿ ਚੁੱਕਾ ਕਿ ਜਿਹੜੇ ਉੱਪਰਲੇ ਲੈਵਲ ਦੇ ਪੰਜ ਬੰਦੇ ਹੀ ਹਮੇਸ਼ਾ ਸ਼ੋਅ ਹੁੰਦੇ ਆ, ਉਹ ਪ੍ਰਥਾ ਨੂੰ ਤੋੜਨਾ ਹੈ। ਅਸੀਂ ਸਾਰਿਆਂ ਨੂੰ ਹਾਈਲਾਈਟਸ ਕਰਨਾ ਹੈ ਤੇ ਇਸ ਕਰਕੇ ਕਮੇਟੀ ਇੱਕੀ ਮੈਂਬਰਾਂ ਦੀ ਹੁਣ ਸਥਗਿਤ ਹੋਏਗੀ। ਇਸ ਦੇ ਵਿੱਚ ਪੂਰੀ ਜਿਹੜੀ ਕਮੇਟੀ ਹੈ ਉਹਨੂੰ ਬਣਾਇਆ ਜਾਏਗਾ। ਇੱਕੀ, ਕੱਲ ਨੂੰ ਇਕੱਤੀ ਹੋਵਾਂਗੇ ਔਰ ਇਸ ਤਰ੍ਹਾਂ ਕਰਦੇ ਕਰਦੇ ਇੱਕ ਸੌ ਇੱਕ ਤੱਕ ਵੀ ਜਾਵਾਂਗੇ।